ਮਾਤਾ ਨਾਨਾ ਦੇਵੀ ਮੰਦਿਰ ਵਿਖੇ ਲੱਗੀਆਂ ਸਾਵਣ ਦੇ ਨਵਰਾਤਰੀਆਂ ਦੀਆਂ ਰੌਣਕਾਂ ਅਸ਼ਟਵੀ ਮੇਲਾ ਨਵਰਾਤਰੀ ਮਨਾਇਆ ਜਾਵੇਗਾ 5 ਅਗਸਤ ਤੋਂ 15 ਅਗਸਤ ਤੱਕ ਮੰਦਿਰ ਚ ਸ਼ਰਧਾਲੂਆਂ ਦੀ ਉਮੜੀ ਭੀੜ ਮੰਦਰ ਨੂੰ ਸਜਾਇਆ ਗਿਆ ਦੁਲਹਨ ਵਾਂਗ हिमाचल प्रदेश ਦੇ ਬਿਲਾਸਪੁਰ ਜ਼ਿਲ੍ਹੇ ਦੇ ਵਿਸ਼ਵ ਪ੍ਰਸਿੱਧ ਸ਼ਕਤੀ ਪੀਠ ਮਾਤਾ ਨੈਣਾਦੇਵੀ ਮੰਦਿਰ ਵਿਖੇ ਅੱਜ ਤੋਂ 사ਵਨ ਦੇ ਨਵਰਾਤਰਿਆਂ ਦੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ 사ਵਨ ਅਸ਼ਟਮੀ ਮੇਲੇ ਦੀ ਸ਼ੁਰੂਆਤ ਸਵੇਰ ਦੀ ਆਰਤੀ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਸ਼ੁਰੂ ਹੋਈ। ਇਹ 사ਵਨ ਅਸ਼ਟਮੀ ਮੇਲਾ ਨਵਰਾਤਰੀ 5 ਅਗਸਤ ਤੋਂ 15 ਅਗਸਤ ਤੱਕ ਮਨਾਇਆ ਜਾਵੇਗਾ। ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਮੰਦਿਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਤੇ ਬੀ ਦੇ ਕਰੀਬ ਕਾਰੀਗਰ ਲਗਾਤਾਰ ਮੰਦਿਰ ਦੀ ਸਜਾਵਟ ਦੇ ਵਿੱਚ ਲੱ ਇਹ ਵਈ ਹੈ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਯੂਪੀ ਬਿਹਾਰ ਅਤੇ ਹੋਰ ਰਾਜਾਂ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਦੇ ਦਰਬਾਰ ਦੇ ਵਿੱਚ ਦਰਸ਼ਨਾਂ ਦੇ ਲਈ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ ਹਿਮਾਚਲ ਪ੍ਰਦੇਸ਼ ਸਰਕਾਰ ਦੇ ਦੇਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਜ਼ਿਲ੍ਹਾ ਪ੍ਰਸ਼ਾਸਨ ਮੰਦਿਰ ਟਰਸਟ ਨਗਰ ਕੌਂਸਲ ਅਤੇ ਹੋਰ ਵਿਭਾਗਾਂ ਨੇ ਲਗਭਗ ਸਾਰੀਆਂ ਤਿਆਰੀਆਂ ਵੀ ਮੁਕੰਮਲ ਕਰ ਲੀਆਂ ਨੇ ਲਗਭਗ 1200 ਪੁਲਿਸ ਕਰਮਚਾਰੀਆਂ ਤੇ ਹੋਮ ਗਾਰਡ ਮੰਦਰ ਵਿਖੇ ਤਾਇਨਾਤ ਕੀਤੇ ਗਏ ਨੇ ਤੇ ਵੱਖ-ਵੱਖ ਥਾਵਾਂ ਤੇ ਸਿਸਟਮਿਕ ਕੈਮਰੇ ਵੀ ਲਗਾਏ ਗਏ ਨੇ ਤਾਂ ਜੋ ਸ਼ਰਤੀ ਅੰਸਰਾਂ ਤੇ ਨਜ਼ਰ ਰੱਖੀ ਜਾ ਸਕੇ ਤਾਂ ਪਹਿਲੀ ਨਵਰਾਤਰੀ ਦੇ ਮੌਕੇ ਹੀ ਸਵੇਰ ਤੋਂ ਹੀ ਸ਼ਰਧਾਲੂਆਂ ਦੀ ਭੀੜ ਲੱਗ ਚੁੱਕੀ ਹੈ ਤੇ ਮੰਦਿਰ ਦੇ ਸੁਰੱਖਿਆ ਕਰਮਚਾਰੀ ਮਾਤਾ ਜੀ ਦੇ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਨੂੰ ਲਾਈਨਾਂ ਦੇ ਵਿੱਚ ਖੜੇ ਕਰ ਰਹੇ ਨੇ ਤਾਂ ਇਹ ਬੇਹਦ ਖੂਬਸੂਰਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਮਾਤਾ ਦੇ ਦਰਬਾਰ ਤੋਂ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਮਾਤਾ ਦੇ ਦਰਸ਼ਨਾਂ ਦੇ ਲਈ ਲਾਈਨਾਂ ਦੇ ਵਿੱਚ ਖੜੇ ਹੁੰਦੇ ਨਜ਼ਰ ਆ ਰਹੇ ਨੇ ਦੇ ਵੀ ਸੇਵਾ ਦਾ ਪੁਰਾਣੀ ਦਾਣਾ ਮੰਡੀ ਨਮਾਸ਼ਹਿਰ ਵੱਲੋਂ 18ਵਾਂ ਜਿਹੜਾ ਢੰਡਾਰੇ ਦਾ ਲਗਾਇਆ ਗਿਆ ਹੈ ਮਾਹਮਾਈ ਦੇ ਮੇਨ ਲੰਗਰ ਹਾਲ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਅੱਜ ਸਾਡੇ ਢੰਡਾਰੇ ਦਾ ਲਾਸਟ ਦਿਨ ਹੈ ਤੇ ਮਾਹਮਾਈ ਦੇ ਚਰਨਾਚ ਅਸੀਂ ਝੰਡਾ ਚੜਾਣ ਤੇ ਛਤਰ ਤੇ ਸਿੰਜਾਰ ਦਾ ਸਮਾਨ ਆਪstdcਾ ਲਾਇਆ ਮਾਹਮਾਈ ਸਾਡੀ ਮਨੋਕਾਮਨਾ ਪੂਰੀ ਕਰੇ ਸਾਰੇ ਭੜਤਾਂ ਦੀ ਮਨੋਕਾਮਨਾ ਪੂਰੀ ਕਰੇ ਜੈ ਮਾਤਾ ਦੀ ਜੀ ਨਵਾਂ ਸ਼ਹਿਰ ਵਾਲਿਆਂ ਦਾ 18ਵਾਂ ਵਿਸ਼ਾਲ ਭੰਡਾਰਾ ਅੱਜ ਮਾ ਨੈਣਾ ਦੇਵੀ ਦੇ ਸਰਵਾਰ ਤੇ ਹਾਜ਼ਰੀ ਲਵਾਈ ਮਾ ਦੇ ਸਾਰੇ ਭਗਤਾਂ ਨੇ ਜੈ ਮਾਤਾ ਜੀ ਚੜ੍ਹਦੇ ਕਲਾ ਟਾਈਮ ਟੀਵੀ ਲਈ ਬਲਾਸਪੋਰਟ ਤੋਂ ਪੱਤਰਕਾਰ ਬੁੱਧ ਸਿੰਘ ਰਾਣਾ ਦੀ ਖਾਸ ਰਿਪੋਰਟ